ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣ ਆਵਾਜ਼ ਬੁਲੰਦ ਕਰਦੇ ਆ ਰਹੇ ਲੋਕਤੰਤਰ ਦਾ ਚੌਥਾ ਥੰਮ੍ਹ ਪੱਤਰਕਾਰਤਾ ਨੂੰ ਦਬਾਉਣ ਲਈ ਜਿੱਥੇ ਸਰਕਾਰਾਂ ਆ ਪੂਰੀ ਵਾਹ ਲਾਉਂਦੀਆਂ, ਉੱਥੇ ਜ਼ਿਲ੍ਹਾ ਫਿਰੋਜ਼ਪੁਰ ਪ੍ਰਸ਼ਾਸਨ, ਖਾਸ ਤੌਰ ਤੇ ਗੱਲ ਕਰੀਏ ਤਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਪੂਰੀ ਤਰ੍ਹਾਂ ਹਾਈ ਤੇ ਉਤਰਿਆ ਹੋਇਆ ਹੈ। ਪੱਤਰਕਾਰਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਿਸ ਦੇ ਖਿਲਾਫ ਜ਼ਿਲ੍ਹਾ ਫਿਰੋਜ਼ਪੁਰ ਦਾ ਜਿਹੜਾ ਪੱਤਰਕਾਰ ਭਾਈਚਾਰਾ ਹੈ, ਉਹ ਆਰ-ਪਾਰ ਦੀ ਲੜਾਈ ਲੜਨ ਦੇ ਰੋਂਅ 'ਚ ਉਤਰਿਆ ਹੈ। ਉਤਰੇ ਵੀ ਕਿਉਂ ਨਾ, ਕਿਉਂਕਿ ਜਿਹੜਾ ਪੁਲਿਸ ਹੈ ਉਹ ਪੱਤਰਕਾਰਾਂ ਦੀਆਂ ਸਮੱਸਿਆਵਾਂ, ਪੱਤਰਕਾਰਾਂ ਦੀਆਂ ਔਕੜਾਂ, ਮਸਲੇ ਨੂੰ ਹੱਲ ਕਰਨ ਦੀ ਬਜਾਏ ਜਾਣਬੁੱਝ ਕੇ ਉਲਝਾ ਰਿਹਾ ਹੈ। ਉਲਝਾਉਣ ਦੇ ਨਾਲ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਨਾਕਿਆਂ ਤੇ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾਂਦਾ, ਜਿਸ ਖਿਲਾਫ ਜਿਹੜਾ ਆਵਾਜ਼ ਬੁਲੰਦ ਕੀਤੀ ਆ, ਝੰਡਾ ਚੁੱਕਿਆ ਸਤਲੁਜ ਪ੍ਰੈਸ ਕਲੱਬ ਫਿਰੋਜ਼ਪੁਰ ਵੱਲੋਂ, ਜਿਸ ਦੇ ਪ੍ਰਧਾਨ ਗੁਰਨਾਮ ਸਿੰਘ ਗਾਮਾ ਸਿੱਧੂ ਦੀ ਧਰਮ ਪਤਨੀ ਨੂੰ ਆ ਪੁਲਿਸ ਨੇ ਜਾਣਬੁੱਝ ਕੇ ਖੱਜਲ ਖੁਆਰ ਕਰਦਿਆਂ ਅੱਧਾ ਘੰਟਾ ਆ ਨਾਕੇ ਤੇ ਰੋਕ ਕੇ ਆ ਬੇਇੱਜ਼ਤ ਕਰਨ ਦੀ ਬੜੀ ਕੋਸ਼ਿਸ਼ ਕੀਤੀ ਹੈ। ਇਸ ਦੇ ਨਾਲ ਨਾਲ ਹੋਰ ਪੱਤਰਕਾਰਾਂ ਦੇ ਜਿਹੜੇ ਵਧੀਆ ਹੋਈਆਂ, ਉਹਨਾਂ ਨੂੰ ਵੀ ਬੇਇਨਸਾਫੀ ਵਾਲੀ ਲਾਈਨ 'ਚ ਠੱਲਿਆ ਹੋਇਆ, ਜਿਸ ਦੇ ਖਿਲਾਫ ਸਿਰਫ ਫਿਰੋਜ਼ਪੁਰ ਦਾ ਹੀ ਨਹੀਂ, ਪੂਰੇ ਜ਼ਿਲ੍ਹੇ ਦਾ ਜਿਹੜਾ ਪੱਤਰਕਾਰ ਭਾਈਚਾਰਾ ਉਹ ਉਹ ਇਕਜੁੱਟ ਹੋ ਗਿਆ ਤੇ ਆਉਣ ਵਾਲੀ ਔਰ ਨੌਂ ਤਰੀਕ ਤੱਕ ਪੁਲਿਸ ਨੂੰ ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਕਿ ਜੇਕਰ ਮਸਲੇ ਹੱਲ ਕਰ ਲਓ, ਨਹੀਂ ਤਾਂ ਦਸ ਤਰੀਕ ਤੋਂ ਜਿਹੜਾ ਫਿਰੋਜ਼ਪੁਰ ਦਾ ਜਿਹੜਾ ਪੱਤਰਕਾਰ ਭਾਈਚਾਰਾ ਉਹ ਸੜਕਾਂ ਤੇ ਉਤਰੇਗਾ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਮੈਦਾਨ 'ਚ ਨਿਤਰੇਗਾ ਅਤੇ ਪੁਲਿਸ ਦੇ ਕੱਚੇ ਚਿੱਠਿਆਂ ਨੂੰ ਸ਼ਰੇਆਮ ਨੰਗਾ ਕੀਤਾ ਜਾਵੇਗਾ, ਬਾਜ਼ਾਰ 'ਚ ਲੋਕਾਂ ਸਾਹਮਣੇ ਰੱਖਿਆ ਜਾਵੇਗਾ, ਤਾਂ ਜੋ ਜਿਹੜੀਆਂ ਪੁਲਿਸ ਦੀਆਂ ਔਰ ਲੋਕਾਂ ਪ੍ਰਤੀ ਅਪਣਾਈਆਂ ਜਾ ਰਹੀਆਂ ਬੇਨਿਯਮੀਆਂ, ਬੇਇਨਸਾਫੀਆਂ ਨੂੰ ਜੱਗ ਉਜਾਗਰ ਕਰਕੇ ਦੱਬੀ ਕੁਚਲੀ ਆਵਾਜ਼ ਨੂੰ ਇਨਸਾਫ ਦਵਾਇਆ ਜਾ ਸਕੇ। ਆਓ ਸੁਣਦੇ ਹਾਂ ਪੱਤਰਕਾਰ ਉਹ ਵੀਰ ਕੀ ਕਹਿੰਦੇ ਆ, ਜਿਹੜੇ ਪੁਲਿਸ ਖਿਲਾਫ, ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਕੀ ਕਰਨ ਜਾ ਰਹੇ ਆ।
ਅੱਜ ਸਤਲੁਜ ਪ੍ਰੈਸ ਕਲੱਬ ਫਿਰੋਜ਼ਪੁਰ ਵਿੱਚ ਇੱਕ ਅਹਿਮ ਮੀਟਿੰਗ ਜ਼ਿਲ੍ਹੇ ਦੇ ਲਗਭਗ ਸਮੂਹ ਪ- ਜਿੰਨੀਆਂ ਪ੍ਰੈਸ ਕਲੱਬਾਂ ਨੇ ਉਹਨਾਂ ਦੀ ਹੋਈ, ਜਿਹਦੇ ਵਿੱਚੋਂ ਬੜੇ ਚੁਣਿੰਦੇ ਪੱਤਰਕਾਰਾਂ ਨੇ ਹਿੱਸਾ ਲਿਆ। ਜ਼ਿਆਦੀਆਂ ਗੱਲਾਂ ਤਾਂ ਪ੍ਰਧਾਨ ਜੀ ਵੀ ਇੱਥੇ ਦੱਸਣਗੇ ਤੇ ਹੋਰ ਵੀ ਮੇਰੇ ਸਾਥੀ ਚੇਅਰਮੈਨ ਸਾਹਿਬ ਖੜੇ ਨੇ, ਉਹ ਵੀ ਦੱਸਣਗੇ। ਮੈਂ ਇੱਥੇ ਇੰਨਾ ਹੀ ਦੱਸਣਾ ਚਾਹੁੰਦਾ ਵੀ ਅਸੀਂ ਕੁੱਲ ਮਿਲਾ ਕੇ ਇੱਕ ਮਤਾ ਪਾਸ ਕੀਤਾ ਵੀ ਪੁਲਿਸ ਪ੍ਰਸ਼ਾਸਨ ਨਾਲ ਜਿੰਨੇ ਵੀ ਪੱਤਰਕਾਰਾਂ ਦੇ ਮਸਲੇ ਨੇ, ਜਿਹੜੇ ਅਹਿਮ ਮਸਲੇ ਨੇ, ਜਿਹੜੇ ਲਮਕ ਰਹੇ ਨੇ ਲੰਮੇ ਸਮੇਂ ਤੋਂ, ਉਹ ਨੌਂ ਤਰੀਕ ਤੱਕ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਆ ਵੀ ਸਾਡੇ ਉਹ ਜਿਹੜੇ ਮਸਲੇ ਹੱਲ ਕੀਤੇ ਜਾਣ, ਨਹੀਂ ਤਾਂ ਦਸ ਤਰੀਕ ਨੂੰ ਅਸੀਂ ਅਣਮਿੱਥੇ ਸਮੇਂ ਲਈ ਇੱਕ ਐਕਸ਼ਨ ਕਰਾਂਗੇ, ਜਿਹਦੇ ਲਈ ਖੁਦ ਪ੍ਰਸ਼ਾਸਨ ਤੇ ਸਰਕਾਰ ਜ਼ਿੰਮੇਵਾਰ ਹੋਏਗੀ ਤੇ ਅਸੀਂ ਇਸ ਕੰਮ ਦੇ ਲਈ ਸਾਰੇ ਕਿਸਮ ਦਾ ਵੀ ਬਲੀਦਾਨ ਦੇਣ ਲਈ ਤਿਆਰ ਹਾਂ।
ਇਹ ਹੈ ਜਿਹੜੇ ਮਸਲਿਆਂ ਦੀ ਗੱਲ ਹੈ, ਮਸਲਾ ਕੀ ਹੈ? ਜਾਇਜ਼ ਮਸਲੇ ਆ। ਮੇਨ ਦੋ ਮਸਲੇ ਜੁੜੇ ਸੀ, ਜਸਪਾਲ ਵਾਲਾ ਸੀ ਤੇ ਗੁਰਨਾਮ ਵਾਲਾ ਸੀ। ਦੋਨੋਂ ਮਸਲਿਆਂ ਤੇ ਪੁਲਿਸ ਦੀ ਆਨਾਕਾਨੀ ਰਹੀ ਹੈ। ਕਿੰਨੇ ਦਿਨਾਂ ਤੋਂ ਆਪਾਂ ਪਿਛਲੇ ਦਿਨਾਂ 'ਚ ਮੀਟਿੰਗ ਕੀਤੀ ਹੈ। ਅੱਜ ਜਿਹੜੀ ਮੀਟਿੰਗ ਹੋਈ ਹੈ, ਅੱਜ ਦੀ ਮੀਟਿੰਗ ਪੂਰੇ ਜ਼ਿਲ੍ਹੇ ਦੀਆਂ ਪ੍ਰੈਸ ਕਲੱਬਾਂ ਇੱਥੇ ਪਹੁੰਚੀਆਂ ਨੇ, ਚਾਹੇ ਉਹ ਤਲਵੰਡੀ ਦੀ ਹੈ, ਮਖੂ ਹੈ, ਜੀਰਾ ਹੈ, ਫਿਰੋਜ਼ਪੁਰ ਹੈ, ਗੁਰੂ ਹਰਸਹਾਏ ਹੈ, ਮਮਦੋਟ ਹੈ, ਸਾਰੀਆਂ ਕਲੱਬਾਂ ਆਈਆਂ। ਅੱਜ ਇੱਕ ਤਾਲਮੇਲ ਕਮੇਟੀ ਬਣਾਈ ਗਈ। ਉਸ ਕਮੇਟੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਨੌਂ ਤਰੀਕ ਦਾ ਲਾਸਟ ਨੌਂ ਦਸੰਬਰ, ਨੌਂ ਦਸੰਬਰ ਤੱਕ ਜੇਕਰ ਪ੍ਰਸ਼ਾਸਨ ਨੇ, ਪੁਲਿਸ ਨੇ ਸਾਡੇ ਮਸਲੇ ਹੱਲ ਨਹੀਂ ਕੀਤੇ, ਐਕਸ਼ਨ ਇਹੋ ਜਿਹਾ ਹੋਊਗਾ। ਪੁਲਿਸ ਨੂੰ ਪਤਾ ਹੈਗਾ ਪੱਤਰਕਾਰ ਕੰਮ ਪਿਛਲੇ ਦਿਨਾਂ 'ਚ ਆਪਾਂ ਧਰਨਾ ਦੇਣਾ, ਧਰਨੇ ਦੀ ਗੱਲ ਨਹੀਂ ਮੈਂ ਕਰੂੰਗਾ। ਅੱਜ ਉਹ ਜਿਹੜਾ ਦਸ ਤਰੀਕ ਦਾ ਐਕਸ਼ਨ ਹੋਊਗਾ ਨਾ, ਉਹ ਦੇਖਣ ਯੋਗ ਹੋਊਗਾ। ਮਸਲੇ ਹੱਲ ਉਸ ਤੋਂ ਪਹਿਲੇ ਕਰ ਦੇਗੀ ਤਾਂ ਠੀਕ ਹੈ, ਜੇ ਪੁਲਿਸ ਇਸ ਮਸਲੇ ਹੱਲ ਨਹੀਂ ਕਰਦੀ ਤੇ ਉਹ ਵੱਡਾ ਐਕਸ਼ਨ। ਅੱਜ ਇੱਥੇ ਇੱਕ ਤਾਲਮੇਲ ਕਮੇਟੀ ਬਣੀ ਹੈ, ਸਾਰੀਆਂ ਕਲੱਬਾਂ ਇੱਕ ਮੁੱਠ ਇਕੱਠੀਆਂ ਹੋ ਗਈਆਂ। ਏਕਤਾ ਦਾ ਬਲ ਆਪਾਂ ਪੜ੍ਹਦੇ ਰਹੇ ਹਾਂ ਤੇ ਕਹਾਣੀਆਂ ਵੀ ਸੁਣਦੇ ਰਹੇ ਹਾਂ। ਏਕਤਾ ਦਾ ਬਲ ਅੱਜ ਦਿਖਾਇਆ ਗਿਆ। ਸਾਰੇ ਪੱਤਰਕਾਰਾਂ ਦੇ ਮਸਲੇ ਜਿਹੜੇ ਆ, ਉਹ ਮਸਲਿਆਂ ਤੋਂ ਇਲਾਵਾ ਹੋਰ ਸਾਡੇ ਜਿਹੜੇ ਮਸਲੇ ਕਸਬਿਆਂ ਦੇ ਹੈਗੇ ਆ, ਜਿਹੜੇ ਕਸਬਿਆਂ ਦੇ ਪੱਤਰਕਾਰ ਹੈਗੇ ਆ, ਉਹਨਾਂ ਦੇ ਕੋਈ ਪੁਲਿਸ ਕੋਲ ਮਾਮਲੇ ਲਟਕੇ ਹੋਏ ਆ, ਉਹ ਵੀ ਹੱਲ ਕਰਾਉਣੇ ਆ। ਜਿਹੜੇ ਫਿਰੋਜ਼ਪੁਰ ਨਾਲ ਸੰਬੰਧਿਤ ਆ, ਉਹ ਵੀ ਹੱਲ ਕਰਾਉਣੇ ਆ। ਹੱਲ ਨਹੀਂ ਕਰਨਗੇ ਤਾਂ ਐਕਸ਼ਨ ਵੱਡਾ ਹੋਊਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ।
ਬਿਲਕੁਲ ਜੀ, ਅੱਜ ਮੀਟਿੰਗ ਕਾਲ ਕੀਤੀ ਸੀ ਸਾਰਿਆਂ ਨੂੰ। ਤਲਵੰਡੀ ਭਾਈ ਤੋਂ, ਮੁੱਦਕੀ ਤੋਂ ਸੱਜਣ ਆਏ ਨੇ, ਮਖੂ ਤੋਂ ਆਈਆਂ ਨੇ, ਮੱਲਾਂ ਵਾਲੇ ਤੋਂ, ਗੁਰੂ ਹਰਸਹਾਏ ਤੋਂ, ਮਮਦੋਟ ਤੋਂ, ਜਿੰਨੀਆਂ ਵੀ ਸਾਡੀਆਂ ਪ੍ਰੈਸ ਕਲੱਬਾਂ ਨੇ, ਦਿਹਾਤੀ ਪ੍ਰੈਸ ਕਲੱਬ ਹੈ, ਸਾਰੀਆਂ ਪ੍ਰੈਸ ਕਲੱਬਾਂ ਨੇ ਅੱਜ ਸਤਲੁਜ ਪ੍ਰੈਸ ਕਲੱਬ ਦੇ ਵਿੱਚ ਮੀਟਿੰਗ ਕੀਤੀ ਹੈ ਤੇ ਅਸੀਂ ਇੱਕ ਤਾਲਮੇਲ ਕਮੇਟੀ ਬਣਾ ਦਿੱਤੀ ਹੈ। ਉਹ ਤਾਲਮੇਲ ਕਮੇਟੀ ਜਿਹੜੀ ਹੈ, ਅੱਗੇ ਤੋਂ ਕੋਈ ਵੀ ਕਿਸੇ ਨੂੰ ਪੱਤਰਕਾਰ ਸਾਡੇ ਸਾਥੀ ਤੇ, ਚਾਹੇ ਉਹ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਚਾਹੇ ਪੁਲਿਸ ਪ੍ਰਸ਼ਾਸਨ, ਉਹਦੇ ਪ੍ਰਤੀ ਕੋਈ ਵੀ ਕੋਈ ਸ਼ਿਕਾਇਤ ਹੈ ਤਾਂ ਉਹ ਸਾਡੇ ਨਾਲ ਤਾਲਮੇਲ ਕਮੇਟੀ ਨਾਲ ਤੈਅ ਕਰਕੇ ਤੇ ਉਹ ਸ਼ਿਕਾਇਤ ਦਾ ਜੇ ਜੈਨੂਅਨ ਤਾਂ ਹੱਲ ਕਰਾਉਣ ਲਈ ਪੁਰਜ਼ੋਰ ਜਿਹੜਾ ਜ਼ੋਰ ਲਾਏ ਜਾਣ ਕਰਨਗੇ। ਅੱਜ ਜਿਹੜੀ ਸਾਡੀਆਂ ਮੰਗਾਂ ਲਟਕਦੀਆਂ ਆ ਰਹੀਆਂ ਨੇ, ਜਿਸ ਕਰਕੇ ਟਾਰਗੇਟ ਕੀਤਾ ਜਾ ਰਿਹਾ ਪੁਲਿਸ ਵੱਲੋਂ ਪੱਤਰਕਾਰਾਂ ਨੂੰ, ਖਾਸ ਕਰਕੇ ਮੈਨੂੰ। ਮੈਂ ਦੱਸਿਆ ਨਾ, ਤਿੰਨ ਦਿਨ ਚਾਰ ਦਿਨ ਮੇਰੇ ਮਗਰ ਸੀਆਈਡੀ ਵਾਲੇ ਮੇਰੇ ਭਰਾ ਲੱਗੇ ਰਹੇ ਵੀ ਇਹਦਾ ਇਹਦੀ ਤਹਿਕੀਕਾਤ ਕਰੀਏ, ਕੀ ਕਰਦਾ। ਚਲੋ ਕੁਛ ਲੱਭਿਆ ਨਹੀਂ ਉਹਨਾਂ ਨੂੰ, ਧੰਨਵਾਦ ਤੁਹਾਡਾ। ਤੁਸੀਂ ਪਾ ਵੀ ਸਕਦੇ ਸੀ, ਮੈਨੂੰ ਇਹ ਵੀ ਪਤਾ ਪੁਲਿਸ ਪਾ ਵੀ ਸਕਦੀ ਹੈ, ਨਾ ਵੀ ਲੱਭਾ ਹੋਵੇ ਤਾਂ ਪਾਉਣ ਲੱਗੇ ਮਿੰਟ ਲਾਉਂਦੇ ਮਿੰਟ ਲਾਉਂਦੇ। ਮੈਂ ਤਾਂ ਕਿਹਾ, ਇਹ ਮੈਨੂੰ ਇੱਕ ਅਧਿਕਾਰੀ ਕਹਿੰਦਾ ਤੇਰੀ ਗੱਡੀ 'ਚ ਪੋਸਟ ਵੀ ਸੱਟ ਸਕਦੇ ਆ। ਮੈਂ ਕਿਹਾ ਚਲੋ ਜੇ ਰੱਬ ਨੇ ਮੈਨੂੰ ਰੱਖਣਾ ਤਾਂ ਕਿਤੇ ਵੀ ਰੱਖ ਲੈਣਾ। ਮੈਂ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਰਿਆਂ ਨੂੰ ਚੇਤਾਵਨੀ ਹੈ, ਪਰ ਜਿਹੜੀਆਂ ਸਾਡੀਆਂ ਪੈਂਡਿੰਗਾਂ ਪਈਆਂ ਮੰਗਾਂ, ਉਹਦੇ ਲਈ ਲਾਸਟ ਨੌਂ ਵਜ ਨੌਂ ਦਸੰਬਰ ਸ਼ਾਮ ਦੇ ਛੇ ਵਜੇ ਤੱਕ ਪੁਲਿਸ ਕੋਲ ਟਾਈਮ ਹੈ। ਉਹਨਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਅੱਜ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਾਇਜ਼ ਮੰਗਾਂ ਜਿਹੜੀਆਂ, ਜੇ ਨਜਾਇਜ਼ ਹੈ, ਮੈਂ ਉਦੋਂ ਵੀ ਬੇਨਤੀ ਕੀਤੀ, ਮੈਡਮ ਨੂੰ ਵੀ ਕੀਤੀ, ਮੈਂ ਕਿਹਾ ਮੈਮ ਤੁਹਾਨੂੰ ਲੱਗਦਾ ਕਿ ਸਾਡੀਆਂ ਮੰਗਾਂ ਜਾਇਜ਼ ਨਹੀਂ, ਤੁਸੀਂ ਪਾੜ ਦਿਓ ਸਾਡੇ ਸਾਹਮਣੇ, ਕੋਈ ਕੋਈ ਪ੍ਰੋਬਲਮ ਨਹੀਂ। ਜੇ ਸਾਡੀਆਂ ਜਾਇਜ਼ ਮੰਗਾਂ ਤਾਂ ਹੱਲ ਕੀਤੀਆਂ ਜਾਣ। ਨੌਂ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ ਨਹੀਂ ਹੱਲ ਹੁੰਦੀਆਂ ਤੇ ਦਸ ਤਰੀਕ ਤੋਂ ਜਿਹੜਾ ਇਹਨਾਂ ਦੇ ਤੇਵਰ ਜਿਹੜੇ ਤੁਹਾਨੂੰ ਪ੍ਰੈਸ ਦੇ ਉਹ ਤੁਹਾਨੂੰ ਮਿਲ ਹੀ ਗਏ ਨੇ, ਇੱਥੇ ਸਾਰੇ ਵੀਰ ਇਕੱਠੇ ਹੋਏ, ਤਾਂ ਸਾਡੇ ਤੇਵਰ ਤਿੱਖੇ ਹੋਣਗੇ। ਸੰਘਰਸ਼ ਐਸਾ ਆਰੰਭਾਂਗੇ ਕਿ ਪੂਰਾ ਪੂਰਾ ਪੰਜਾਬ ਕਹੇਗਾ ਕਿ ਫਿਰੋਜ਼ਪੁਰ 'ਚ ਹੰਗਾਮਾ ਹੋਇਆ। ਸਾਨੂੰ ਹੋਰ ਵੀ ਪ੍ਰੈਸ ਕਲੱਬਾਂ ਦੇ ਆਲੇ ਦੁਆਲੇ ਮੈਨੂੰ ਫੋਨ ਆਏ ਆ, ਯੂਨੀਅਨਾਂ ਦੇ ਫੋਨ ਆਏ ਆ ਕਿ ਅਸੀਂ ਤੁਹਾਡੇ ਨਾਲ ਖੜੇ ਆ। ਉਹਨਾਂ ਦਾ ਵੀ ਧੰਨਵਾਦ ਜਿੰਨੇ ਵੀਰ ਪਹੁੰਚੇ ਆ। ਅਸੀਂ ਇੱਕ ਕਮੇਟੀ ਬਣਾ ਲਈ ਕਿ ਅੱਗੇ ਤੋਂ ਕੋਈ ਵੀ ਕਿਸੇ ਕਸਬੇ ਵਾਲੇ ਪੱਤਰਕਾਰ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਕੋਈ ਤੰਗ ਪਰੇਸ਼ਾਨ ਕਰਦਾ, ਨਜਾਇਜ਼ ਤੰਗ ਕਰਦਾ, ਕਿਸੇ ਨੂੰ ਘੂਰਦਾ, ਕਿਸੇ ਨੂੰ ਗਾਲ ਕੱਢਦਾ ਪੁਲਿਸ ਵਾਲਾ, ਤਾਂ ਉਹ ਸਾਡੇ ਕੋਲ ਆਵੇ, ਅਸੀਂ ਉਹਦਾ ਮਸਲੇ ਦਾ ਹੱਲ ਕਰਾਂਗੇ। ਹਾਂ, ਸਾਡਾ ਪੱਤਰਕਾਰ, ਮੈਂ ਕਿਹਾ ਸਾਡੇ ਪੱਤਰਕਾਰ 'ਚ ਕੋਈ ਗਲਤੀ ਹੈ ਤਾਂ ਅਸੀਂ ਪੱਤਰਕਾਰ ਦੇ ਮਗਰ ਨਹੀਂ ਆਵਾਂਗੇ। ਇਹ ਵੀ ਅਸੀਂ ਇੱਥੇ ਤੈਅ ਕੀਤਾ ਕਿ ਅਸੀਂ ਜੈਨੂਅਨ ਕੇਸ ਦੇ ਵਿੱਚ ਅਸੀਂ ਆਪਣੀਆਂ ਮੰਗਾਂ ਹੱਲ ਕਰਾਉਣ ਦੇ ਲਈ ਆਵਾਂਗੇ। ਜਿੰਨੇ ਵੀ ਐਸਐਚਓ ਬੈਠੇ ਹੰਕਾਰੀ ਬੈਠੇ ਹੋਏ ਆ, ਨਸ਼ਾ ਖਾ ਕੇ ਬਹਿੰਦੇ ਆ, ਮੈਂ ਫੇਰ ਕਹਿਣਾ ਉਹਨਾਂ ਦਾ ਡੋਪ ਟੈਸਟ ਹੋਣਾ ਚਾਹੀਦਾ। ਨਸ਼ਾ ਖਾ ਕੇ ਤੁਸੀਂ ਸੀਟ ਤੇ ਕਿਵੇਂ ਫੈਸਲੇ ਕਰ ਸਾਹਿਬ ਦੀ ਆਈ ਹੋਈ ਪੋਸਟਾਂ ਉਹਦੀ ਅਲਮਾਰੀ 'ਚ ਪਿਆ ਹੁੰਦਾ ਮੈਨੂੰ ਕਿ ਫਿਰ ਹਾਂ ਹੈੱਡਕੁਆਟਰ ਦਾ ਵੀ, ਮੈਂ ਕਿਹਾ ਚਲੋ ਉਹ ਵੀ ਤੁਹਾਨੂੰ ਕੱਢ ਦਾਂਗੇ।
ਹੂੰ ਹੈੱਡਕੁਆਟਰ।
ਜੇ ਇਹ ਮੁੱਕਰਨ ਐਸਪੀ ਐਚ ਸਾਹਿਬ ਜਿੰਨਾ ਉਹਨਾਂ ਨੇ ਬਦਤਮੀਜ਼ੀ ਕੀਤੀ ਉਦਣ, ਜੇ ਮੁੱਕਰਨ ਤਾਂ ਉਹਦੀ ਰਿਕਾਰਡਿੰਗ ਵੀ ਹੈਗੀ ਜਨਾਬ, ਤੁਹਾਨੂੰ ਵਿਖਾ ਦਿਆਂਗੇ, ਤੁਹਾਨੂੰ ਸਬੂਤ ਵੀ ਦੇ ਦਿਆਂਗੇ। ਕੋਈ ਕਹੂਗਾ ਕਿ ਮੈਂ ਕਿਹਾ ਨਹੀਂ, ਆਹ ਸ਼ਬਦ ਨਹੀਂ ਬੋਲੇ ਕਿ ਜਿਹੜੇ ਮਰਜ਼ੀ ਮਸਲੇ ਹੋਣ, ਮੇਰੇ ਲਈ ਕੋਈ ਕਤਲ ਹੁੰਦਾ ਫਿਰ ਮਰ ਜਾਏ ਕੋਈ, ਮੈਂ ਨਹੀਂ ਜ਼ਿੰਮੇਵਾਰ। ਇਹ ਸ਼ਬਦ ਸਾਡੇ ਕੋਲ ਹੈਗੇ ਨੇ ਸਬੂਤ, ਅਸੀਂ ਐਵੇਂ ਨਹੀਂ ਬੋਲ ਰਹੇ। ਤਾਂ ਮੈਂ ਇੱਕ ਵਾਰ ਫੇਰ ਪੁਲਿਸ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਡੀ ਪ੍ਰੈਸ ਨਾਲ ਕਿਸੇ ਨਾਲ ਵਧੀਕੀ ਨਾ ਹੋਵੇ, ਈਵਨ ਕਿ ਪਬਲਿਕ ਨਾਲ ਨਾ ਵਧੀਕੀ ਕਰੋ। ਉਹਨਾਂ ਦੀਆਂ ਜਿਹੜੀਆਂ ਜੈਨੂਅਨ ਮੁਸ਼ਕਲਾਂ ਆਈਆਂ, ਲੋਕ ਜਿਹੜੇ ਰੋਂਦੇ ਫਿਰਦੇ ਲਾਈਨਾਂ 'ਚ ਲੱਗੇ ਹੋਏ ਆ, ਤੁਹਾਡੇ ਕੋਲ ਮਹੀਨਿਆਂ ਬੱਧੀ ਆਉਂਦੇ ਆ, ਤਾਂ ਉਹਨਾਂ ਦੀਆਂ ਜੈਨੂਅਨ ਮੁਸ਼ਕਲਾਂ ਹੱਲ ਕਰੋ। ਨਹੀਂ ਲੱਗਦੀ ਤਾਂ ਦਫ਼ਤਰ ਦਾਖਲ ਕਰੋ, ਕੁਛ ਤਾਂ ਕਰੋ ਨਾ। ਅਗਲਾ ਬੰਦਾ ਦੋ ਦੋ ਸਾਲ ਤੋਂ ਸਾਲ ਸਾਲ ਤੋਂ ਲਟਕ ਕਿਉਂ ਰਿਹਾ? ਗੱਲ ਤਾਂ ਇਹ ਨਾ ਕਿ ਪ੍ਰੈਸ ਦੀਆਂ ਮੰਗਾਂ ਹੀ ਅਜੇ ਲਟਕੀਆਂ ਪਈਆਂ ਨੇ। ਤੁਸੀਂ ਤੁਸੀਂ ਅੱਖੋਂ ਅੱਗੋਂ ਘੂਰਦੇ ਹੋ। ਇੱਕ ਮੈਂ ਦੱਸਿਆ ਨਾ, ਐਸਐਚਓ ਦਾ ਫੋਨ ਆਇਆ, ਮੈਨੂੰ ਡਰਾ ਰਿਹਾ, ਦਬਕੇ ਮਾਰ ਰਿਹਾ ਉਹ ਬੰਦਾ ਕਿ ਇਹ ਡਰ ਜਾਏ। ਮੈਂ ਕਿਹਾ ਯਾਰ ਜੇ ਡਰਨਾ ਹੁੰਦਾ ਤੇ ਇਹ ਬੋਲਦੇ ਕਿਉਂ? ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ। ਤਾਂ ਮੈਂ ਇੱਕ ਵਾਰ ਬੇਨਤੀ ਕਰਦਾ, ਨੌਂ ਦਸੰਬਰ ਦੋ ਹਜ਼ਾਰ ਚੌਵੀ ਸ਼ਾਮ ਦੇ ਛੇ ਵਜੇ ਤੱਕ ਸਾਡੀਆਂ ਮੁਸ਼ਕਲਾਂ ਹੱਲ ਕਰੋ ਜੇ ਤੁਹਾਨੂੰ ਜੈਨੂਅਨ ਲੱਗਦਾ। ਅੱਜ ਵੀ ਕਹਿੰਦਾ, ਜੇ ਤੁਹਾਨੂੰ ਲੱਗਦਾ ਕਿ ਇਹ ਜੈਨੂਅਨ ਨਹੀਂ ਹਨ ਤਾਂ ਸਾਡੇ ਸਾਹਮਣੇ ਉਹ ਪੇਜ ਪਾੜ ਦਿਓ। ਜੇ ਤੁਹਾਡੇ ਪੁਲਿਸ ਵਾਲੇ ਉਹਦੇ ਵਿੱਚ ਗੁਨਾਹਗਾਰ ਹਨ ਤਾਂ ਉਹ ਪਾੜ ਦਿਓ। ਮੈਂ ਤਾਂ ਇਹ ਕਹਿੰਦਾ ਕਿ ਸਾਡੇ ਚਾਰ ਪੰਜ ਸਾਥੀ ਮੰਗਾਂ ਉਠਾ ਰਹੇ ਨੇ, ਜਿਹੜੇ ਇਹਨਾਂ ਦੇ ਨਸ਼ੇ ਕਰਕੇ ਬਹਿੰਦੇ ਆ, ਰੀਡਰ ਬਹਿੰਦੇ ਆ, ਐਸਐਚਓ ਬਹਿੰਦੇ ਆ ਜਾਂ ਹੋਰ ਅਧਿਕਾਰੀ ਬਹਿੰਦੇ ਆ ਸੀਟਾਂ ਤੇ, ਉਹਨਾਂ ਦੇ ਡੋਪ ਟੈਸਟ ਦੀ ਅਸੀਂ ਮੰਗ ਕਰ ਰਹੇ ਹਾਂ ਸਾਡੇ ਡੀਜੀਪੀ ਸਾਹਿਬ ਕੋਲੋਂ, ਡੀਆਈਜੀ ਸਾਹਿਬ ਨੂੰ ਵੀ ਪਾਵਾਂਗੇ। ਔਰ ਜੇ ਨਾ ਹੋਇਆ ਉਹੀ ਐਪਲੀਕੇਸ਼ਨ ਜਿਹੜੀ ਆ ਹਾਈ ਕੋਰਟ ਜਾ ਕੇ ਇਹਨਾਂ ਦੇ ਪੀਜੀਆਈ ਚੋਂ ਟੈਸਟ ਕਰਾਵਾਂਗੇ। ਇਹਨਾਂ ਦਾ ਵਾਅਦਾ, ਇਹਨਾਂ ਦਾ ਪ੍ਰੋਮਿਸ ਹੈ, ਇਹਨਾਂ ਦੇ ਡੋਪ ਟੈਸਟ ਹੋਣਗੇ।
ਹੂੰ
ਫਿਰ ਇਹ ਤਹਿਕੀਕਾਤ ਹੋਊਗੀ, ਇਹ ਜੇ ਨਸ਼ਾ ਕਰਦੇ ਸੀ ਤੇ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਆ, ਉਹ ਵੀ ਦੱਸਿਆ ਜਾਵੇ। ਤੁਸੀਂ ਯਾਰ ਇੱਥੇ ਕੋਈ ਜਾਂਦਾ ਮਾੜਾ ਮੋਟਾ ਬਾਈਕ ਤੇ ਜਾਂਦਾ ਤੇ ਉਹਨੂੰ ਤਾਂ ਫੜ ਲੈਂਦੇ ਹੋ, ਤੁਹਾਡੇ ਕੋਲ ਨਹੀਂ ਫੜੇ ਜਾਂਦੇ ਜਿਹੜੇ ਉਹ ਤੁਰੇ ਫਿਰਦੇ ਵਾਰਦਾਤਾਂ ਕਰਦੇ ਫਿਰਦੇ, ਉਹ ਕਿਉਂ ਨਹੀਂ ਫੜੇ ਜਾਂਦੇ? ਇਹੀ ਤਾਂ ਕਹਿੰਦੇ ਅਸੀਂ ਪੁਲਿਸ ਵਾਲਿਆਂ ਨੂੰ। ਉਹਨਾਂ ਤੇ ਇੱਥੇ ਨਾਕਾ ਲੱਗਾ ਹੁੰਦਾ ਊਧਮ ਸਿੰਘ ਚੌਂਕ 'ਚ, ਕਦੀ ਥਾਣੇ ਸਿਟੀ ਦੇ ਅੱਗੇ ਲਾ ਕੇ ਬਹਿ ਜਾਂਦੇ, ਅੱਠ ਅੱਠ ਨੌ ਨੌ ਏਐਸਆਈ ਲਾ ਕੇ ਬਹਿ ਜਾਂਦੇ ਆ। ਉਹ ਭਲੇ ਹੋਏ ਮਾਨਸੋ, ਉਹਨੂੰ ਫੜੋ ਜਿਹੜਾ ਤੁਹਾਨੂੰ ਲੱਗਦਾ ਕਿ ਵਾਰਦਾਤ ਕਰਦਾ। ਜੇ ਤੁਸੀਂ ਫੜ ਹੀ ਰਹੇ ਹੋ, ਆ ਸੀਆਈਡੀ ਡਿਪਾਰਟਮੈਂਟ ਉਹ ਗਾਮੇ ਦੀ ਤਹਿਕੀਕਤ ਕਰਨ ਤਾਂ ਆ ਗਿਆ, ਉਹ ਸੁੱਖ ਜਾਂ ਹੋਰ ਪੱਤਰਕਾਰਾਂ ਦੀ ਤਹਿਕੀਕ ਕਰਨ ਲਈ ਤਹਿਕੀਕਤ ਕਰਨ ਲਈ ਇੱਕ ਮਿੰਟ ਲਾਉਂਦਾ। ਉਹਨੂੰ ਕੋਈ ਪਤਾ ਨਹੀਂ ਲੱਗ ਰਿਹਾ ਪਿਸਤੌਲ ਕਿੰਨੇ ਕੁ ਪਏ ਨੇ ਯਾਰ, ਉਹਨੂੰ ਕੋਈ ਪਤਾ ਨਹੀਂ ਲੱਗਦਾ ਕਦੋਂ ਵਾਰਦਾਤ ਕੌਣ ਕਰ ਜਾਂਦਾ। ਸਾਡੇ ਤੇ ਕਿਉਂ ਚੜ੍ਹਦੇ ਹੋ? ਅਸੀਂ ਇਹ ਕਹਿੰਦੇ ਪੁਲਿਸ ਤਿੰਨ ਪੱਪੇ ਹੁੰਦੇ ਆ, ਪੋਲੀਟੀਸ਼ੀਅਨ, ਪ੍ਰੈਸ ਤੇ ਆ ਪੁਲਿਸ। ਤਿੰਨਾਂ ਪੱਪਿਆਂ ਦੇ ਮੈਨੂੰ ਲੱਗਦਾ ਨਹੀਂ ਕਦੀ ਬਣੀ, ਪਰ ਅਸੀਂ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਬਣਾ ਕੇ ਰੱਖੀਏ ਯਾਰ। ਬਣਾ ਕੇ ਇਨ ਦਾ ਸੈਂਸ ਕਿ ਜਿਹੜੇ ਲੋਕਾਂ ਦੇ ਜੈਨੂਇਨ ਮਾਮਲੇ ਆ ਉਹਨਾਂ ਨੂੰ ਅਸੀਂ ਤੁਹਾਡੇ ਸਾਹਮਣੇ ਇੱਕ ਜ਼ਰੀਆ ਹੁੰਦਾ, ਇੱਕ ਕੜੀ ਹੁੰਦਾ ਪੱਤਰਕਾਰ, ਕਿ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸਾਹਮਣੇ ਰੱਖਣਾ ਤੇ ਪ੍ਰਸ਼ਾਸਨ ਉਹਨਾਂ ਤੇ ਫਿਰ ਕਾਰਵਾਈ ਕਰਦਾ। ਸਾਡਾ ਤਾਂ ਇੰਨਾ ਹੀ ਫਰਜ਼ ਹੈ, ਅਸੀਂ ਆਪਣੀ ਡਿਊਟੀ ਨਿਭਾਉਂਦੇ ਹਾਂ। ਤੇ ਜੇ ਉਸ ਡਿਊਟੀ ਦੇ ਵਿੱਚ ਤੁਹਾਨੂੰ ਚੰਗਾ ਨਹੀਂ ਲੱਗਦਾ ਤਾਂ ਫਿਰ ਨੌਂ ਦਸੰਬਰ ਤੁਹਾਡੇ ਕੋਲ ਹੈਗੀ ਆ। ਤਾਂ ਬੇਨਤੀ ਹੈ ਇੱਕ ਵਾਰ ਫੇਰ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀਆਂ ਜਾਇਜ਼ ਮੰਗਾਂ ਹੱਲ ਕੀਤੀਆਂ ਜਾਣ, ਨਹੀਂ ਤਾਂ ਦਸ ਤਰੀਕ ਤੋਂ ਬਾਅਦ ਤੇਵਰ ਤੁਹਾਡੇ ਸਾਹਮਣੇ ਹੋਣ।
ਲਓ ਵੀ ਮਿੱਤਰੋ, ਕੁੰਡੀਆਂ ਦੇ ਸਿੰਗ ਫਸ ਗਏ ਆ। ਆਹ ਦੇਖਣਾ ਹੁਣ ਇਹ ਹੈ ਕਿ ਜਿਹੜਾ ਪੰਜਾਬ ਪੁਲਿਸ ਦਾ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਆ, ਉਹ ਪੱਤਰਕਾਰਾਂ ਦੇ ਮਸਲੇ ਹੱਲ ਕਰਦੀ ਆ, ਉਹਨਾਂ ਨੂੰ ਇਨਸਾਫ ਦਿੰਦੀ ਆ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਨੂੰ ਸੁਣਦੀ ਆ ਕਿ ਨਹੀਂ ਸੁਣਦੀ ਆ। ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜਿਹੜਾ ਆਰ-ਪਾਰ ਦੀ ਲੜਾਈ ਲੜਨ ਦੇ ਰੋਂਅ 'ਚ ਪੱਤਰਕਾਰਾਂ ਨੇ ਐਲਾਨ ਕਰ ਦਿੱਤਾ। ਮਸਲਾ ਨੌਂ ਤਰੀਕ ਤੱਕ ਜ਼ਿਲ੍ਹਾ ਪੁਲਿਸ ਨੂੰ ਅਲਟੀਮੇਟਮ ਦੇ ਦਿੱਤਾ ਕਿ ਪੱਤਰਕਾਰਾਂ ਦੇ ਜਿਹੜੇ ਮਸਲੇ ਹੱਲ ਕੀਤੇ ਜਾਣ, ਨਹੀਂ ਤਾਂ ਭਾਈਚਾਰਾ ਜਿਹੜਾ ਉਹ ਮੈਦਾਨ 'ਚ ਨਿਤਰੇਗਾ ਤੇ ਆਰ-ਪਾਰ ਦੀ ਲੜਾਈ ਲੜਦਾ ਹੋਇਆ ਇਨਸਾਫ ਦੀ ਜੰਗ ਲੜੇਗਾ। ਜਿਸ ਮਸਲੇ ਨੂੰ ਇਸ ਪੱਤਰਕਾਰ ਭਾਈਚਾਰੇ ਨਾਲ ਬੇਇਨਸਾਫੀ ਨੂੰ, ਦੱਬੇ ਕੁਚਲੇ ਲੋਕਾਂ ਨਾਲ ਹੁੰਦੀਆਂ ਬੇਇਨਾਈਆਂ ਨੂੰ ਜੱਗ ਜ਼ਾਹਰ ਕਰਦਾ ਹੋਇਆ ਪੰਜਾਬ ਪੱਧਰ ਤੱਕ ਮਸਲੇ ਨੂੰ ਲੈ ਕੇ ਜਾਏਗਾ। ਆਓ ਦੇਖਦੇ ਹਾਂ ਪੁਲਿਸ ਦਾ ਇਸ ਪ੍ਰਤੀ ਕੀ ਰਵੱਈਆ, ਆਉਣ ਵਾਲੇ ਦਿਨਾਂ 'ਚ ਉਹ ਆ ਕੀ ਕਰਦੀ ਆ, ਪੱਤਰਕਾਰਾਂ ਨੂੰ ਇਨਸਾਫ ਦਿੰਦੀ ਆ ਜਾਂ ਫਿਰ ਇਹ ਜਿਹੜੀ ਸ਼ੁਰੂ ਹੋਇਆ ਸੰਘਰਸ਼, ਸ਼ੁਰੂ ਹੋਈ ਜੰਗ ਕਿੱਥੋਂ ਤੱਕ ਚੱਲਦੀ ਆ। ਮੈਂ ਤੁਹਾਡਾ ਆਪਣਾ ਜਸਵਿੰਦਰ ਸਿੰਘ ਸੰਧੂ ਤੇ ਤੁਸੀਂ ਦੇਖਦੇ ਰਹੋ The Ferozepur Live। ਹੁਣ ਦਿਓ ਛੁੱਟੀਆਂ, ਸਤਿ ਸ੍ਰੀ ਅਕਾਲ।